ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਸਾਰੇ ਜਾਣੇ ਵਧੀਆ ਹੋਵੋਗੇ। ਦੇਖੋ ਜੀ, ਮੈਂ ਨਾ ਇੱਕ ਸ਼ਾਰਟਸ ਦੇ ਵਿੱਚ ਵੀਡੀਓ ਪਾਈ ਸੀ ਚਾਕ ਫੋਲਡ ਕਰਨ ਦੀ, ਤੇ ਕਈ ਭੈਣਾਂ ਨੂੰ ਨਾ ਸਮਝ ਨਹੀਂ ਲੱਗੀ ਸੀਗੀ ਉਸ ਵੀਡੀਓ ਦੀ। ਮੈਂ ਸੋਚਿਆ ਚਲੋ ਮੈਂ ਥੋੜਾ ਜਿਹਾ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦਨੀ ਆ ਕਿ ਚਾਕ ਜਿਹੜੇ ਹੈਗੇ ਨੇ ਉਹ ਆਪਾਂ ਕਿਵੇਂ ਫਿਨਿਸ਼ਿੰਗ ਦੇ ਨਾਲ ਆਸਾਨ ਤਰੀਕੇ ਨਾਲ ਫੋਲਡ ਕਰਨੇ ਨੇ। ਠੀਕ ਹੈ ਜੀ, ਇਹ ਬਿਲਕੁਲ ਅਲੱਗ ਤਰੀਕਾ ਜਿਵੇਂ ਤੁਸੀਂ ਚਾਕ ਫੋਲਡ ਕਰ ਸਕਦੇ ਹੋ। ਦੇਖੋ ਤੁਸੀਂ ਕੀ ਕਰਨਾ, ਜਿਹੜੀ ਆਪਣੀ ਹਿੱਪ ਵਾਲੀ ਸਿਲਾਈ ਹੁੰਦੀ ਆ ਨਾ, ਉੱਥੋਂ ਇਦਾਂ ਨਾ ਨਿਸ਼ਾਨ ਨੀਚੇ ਤੱਕ ਲਗਾਉਣਾਗਾ ਆਪਣੇ ਘੇਰੇ ਤੱਕ। ਬਸ ਤੁਸੀਂ ਆਪਣਾ ਇਹ ਹਿਸਾਬ ਦੇਖ ਲਿਓ, ਜਿੰਨੇ ਜਿੰਨੇ ਤੁਹਾਨੂੰ ਚਾਕ ਫੋਲਡ ਕਰਨੇ ਨੇ ਨਾ, ਤੁਸੀਂ ਉੱਥੇ ਤੱਕ ਤੁਸੀਂ ਇਦਾਂ ਨਿਸ਼ਾਨ ਲਗਾ ਲੈਣਾ। ਠੀਕ ਹੈ, ਮੈਂ ਡੇਢ ਡੇਢ ਕੁ ਇੰਚ ਰੱਖਿਆ ਸੀਗਾ, ਮੈਂ ਉਨਾ ਕੁ ਨਿਸ਼ਾਨ ਲਗਾ ਲਿਆ। ਠੀਕ ਹੈ ਜੀ, ਤੁਸੀਂ ਘੇਰਾ ਆਪਣਾ ਪਹਿਲਾਂ ਨਾਪ ਲੈਣਾ ਤਾਂ ਕਿ ਥੋੜਾ ਘੱਟ ਵੱਧ ਨਾ ਹੋਵੇ। ਫਿਰ ਦੇਖੋ ਆਪਣੀ ਫਿਟਿੰਗ ਦੀ ਜਿੱਥੋਂ ਸਿਲਾਈ ਖਤਮ ਹੁੰਦੀ ਆ ਨਾ, ਉੱਥੋਂ ਇਦਾਂ ਹਿੱਪ ਕੋਲੋਂ ਆਪਾਂ ਕੱਚੀ ਇੱਕ ਸਿਲਾਈ ਲਾਉਣੀ ਆ ਨੀਚੇ ਘੇਰੇ ਤੱਕ। ਠੀਕ ਹੈ, ਇਹ ਸਿਲਾਈ ਆਪਾਂ ਮਤਲਬ ਪੂਰੇ ਵੱਡੇ ਵੱਖੇ ਨਾਲ ਲਾਉਣੀ ਆ ਤਾਂ ਕਿ ਇਹ ਆਸਾਨੀ ਨਾਲ ਦਿੜ ਜਾਵੇ। ਠੀਕ ਹੈ, ਫਿਰ ਦੇਖੋ ਹੁਣ ਆਪਾਂ ਦੋਨੋਂ ਜਿਹੜੇ ਪੱਲੇ ਨੇ ਉਹ ਜੋੜ ਲਏ ਨੇ ਇੱਕ ਤਰ੍ਹਾਂ ਨਾਲ। ਠੀਕ ਹੈ, ਇਹਨਾਂ ਉੱਪਰ ਸਿਲਾਈ ਲਾ ਕੇ ਆਪਾਂ ਇਹਨਾਂ ਨੂੰ ਫਿਕਸ ਕਰ ਲਿਆ। ਠੀਕ ਹੈ ਜੀ, ਹੁਣ ਦੇਖੋ ਇਹ ਸਿਲਾਈ ਹੈਗੀ ਜਿਹੜੀ ਉਹ ਇਦਾਂ ਆ ਗਈ ਆ, ਹਨਾ। ਹੁਣ ਆਪਣਾ ਜਿਹੜਾ ਕੱਪੜਾ ਹੈਗਾ ਉਹ ਬਿਲਕੁਲ ਬਰਾਬਰ ਫੋਲਡ ਹੋਊਗਾ ਚਾਕਾਂ ਦਾ। ਠੀਕ ਹੈ, ਤੁਸੀਂ ਇਦਾਂ ਆਸਾਨੀ ਨਾਲ ਚਾਕ ਫੋਲਡ ਕਰ ਸਕਦੇ ਹੋ। ਤੁਸੀਂ ਦੇਖੋ ਜਿਹੜਾ ਮੇਰੇ ਹੱਥ ਵਾਲੀ ਸਾਈਡ ਚਾਕ ਹੈਗਾ, ਤੁਸੀਂ ਇਹਨੂੰ ਪਹਿਲਾਂ ਇਦਾਂ ਮੋੜ ਕੇ ਰੱਖ ਲੈਣਾ ਤੇ ਇਹਦੇ ਉੱਪਰ ਨਾ ਕੱਚੀ ਸਿਲਾਈ ਲਾ ਲੈਣੀ ਆ ਆਪਾਂ ਨੇ। ਠੀਕ ਹੈ ਜੀ, ਬਾਅਦ ਚੋਂ ਆਪਾਂ ਇਹ ਤੇ ਤਰਪਾਈ ਕਰ ਲਵਾਂਗੇ, ਫਿਰ ਇਹ ਫਿਨਿਸ਼ਿੰਗ ਇਹਦੇ ਵਿੱਚ ਹੋਰ ਆ ਜੂਗੀ। ਤੁਸੀਂ ਇਦਾਂ ਫਿਨਿਸ਼ਿੰਗ ਦੇ ਨਾਲ ਜਿੰਨਾ ਕੁ ਵੀ ਤੁਸੀਂ ਚਾਕ ਮੋੜਨਾ ਹੈਗਾ, ਤੁਸੀਂ ਉਹਨੂੰ ਨਾ ਇਦਾਂ ਉੱਪਰ ਆਪਣੇ ਹਿੱਪ ਦੇ ਨਿਸ਼ਾਨ ਤੱਕ ਤੁਸੀਂ ਮੋੜ ਦੇਣਾ। ਠੀਕ ਹੈ, ਇਹ ਦੇਖੋ ਆਪਣਾ ਹਿੱਪ ਦਾ ਨਿਸ਼ਾਨ ਆ ਗਿਆ ਇੱਥੇ, ਤੁਸੀਂ ਇੱਥੇ ਤੱਕ ਹੀ ਮੋੜਨਾ, ਮਤਲਬ ਜਿੱਥੋਂ ਆਪਾਂ ਨਾਰਮਲ ਆਪਾਂ ਚਾਕ ਫੋਲਡ ਕਰਦੇ ਹੁੰਦੇ ਆ ਨਾ, ਜਿੱਥੇ ਤੱਕ ਉੱਥੇ ਤੱਕ ਇਹਨੂੰ ਫੋਲਡ ਕਰ ਲੈਣਾ। ਠੀਕ ਹੈ, ਬਾਅਦ ਚੋਂ ਆਪਾਂ ਇਹ ਤੇ ਤਰਪਾਈ ਕਰ ਲਵਾਂਗੇ।
ਤੇ ਇਦਾਂ ਇਹ ਆਸਾਨੀ ਨਾਲ ਹੀ ਫੋਲਡ ਹੋ ਜਾਊਗਾ।
ਤੇ ਜਦੋਂ ਆਪਾਂ ਲਾਈਨਿੰਗ ਵਾਲੀ ਕੁੜਤੀ ਹੁੰਦੀ ਆ ਉਹਦੇ ਵਿੱਚ ਇਹ ਤਰੀਕਾ ਜਿਹੜਾ ਹੈਗਾ ਉਹ ਹੋਰ ਵੀ ਵਧੀਆ ਹੁੰਦਾ ਹੈਗਾ, ਕਿਉਂਕਿ ਲਾਈਨਿੰਗ ਦੀ ਹਿੱਲ ਜੁਲ ਨਹੀਂ ਹੁੰਦੀ ਉਹਦੇ ਵਿੱਚ। ਠੀਕ ਹੈ, ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਤੁਸੀਂ ਇਹ ਜ਼ਰੂਰ ਟਰਾਈ ਕਰ ਲਿਆ ਕਰੋ। ਹੁਣ ਦੇਖੋ ਜਿਵੇਂ ਆਪਾਂ ਪਹਿਲਾਂ ਦੂਸਰਾ ਚਾਕ ਫੋਲਡ ਕੀਤਾ ਸੀ, ਹੁਣ ਆਪਾਂ ਦੂਸਰੇ ਵਾਲੇ ਪਾਸੇ ਵਾਲਾ ਚਾਕ ਜਿਹੜਾ ਹੈਗਾ ਉਹਨੂੰ ਵੀ ਇਦਾਂ ਹੀ ਫੋਲਡ ਕਰ ਲੈਣਾ। ਹੁਣ ਦੇਖੋ ਨਾਲੇ ਤਾਂ ਆਪਾਂ ਨੂੰ ਦਿਖ ਰਿਹਾ ਵੀ ਦੋਨੋਂ ਚਾਕ ਜਿਹੜੇ ਹੈਗੇ ਨੇ ਆਪਣੇ ਬਰਾਬਰ ਫੋਲਡ ਹੋ ਰਹੇ ਨੇ, ਹਨਾ। ਹੁਣ ਦੇਖੋ ਬਿਲਕੁਲ ਇਕਸਾਰ ਫੋਲਡ ਹੋ ਰਹੇ ਨੇ, ਇਹਨਾਂ ਦੀ ਚੌੜਾਈ ਜਿਹੜੀ ਹੈਗੀ ਆ ਉਹ ਨਹੀਂ ਤਾਂ ਮਤਲਬ ਜਿਹੜੀ ਚੌੜਾਈ ਹੈਗੀ ਆ ਉਹ ਇੱਕੋ ਜਿਹੀ ਫੋਲਡ ਹੋ ਰਹੀ ਆ, ਕਿਉਂਕਿ ਆਪਾਂ ਨੂੰ ਸਾਹਮਣੇ ਦੋਨੋਂ ਹੀ ਚਾਕ ਦਿਖ ਰਹੇ ਨੇ। ਕਈ ਵਾਰੀ ਕੀ ਹੁੰਦਾ ਗਾ, ਜਦੋਂ ਆਪਾਂ ਚਾਕ ਫੋਲਡ ਕਰਦੇ ਨਾ, ਆਪਣੇ ਕੋਲੋਂ ਘੱਟ ਵੱਧ ਵੀ ਫੋਲਡ ਹੋ ਜਾਂਦਾ ਹੁੰਦਾ। ਠੀਕ ਹੈ, ਜੇ ਆਪਾਂ ਇਹ ਤਰੀਕੇ ਨਾਲ ਚਾਕ ਫੋਲਡ ਕਰਾਂਗੇ ਤਾਂ ਜਿਹੜੇ ਆਪਣੇ ਚਾਕ ਨੇ ਦੋਨੋਂ ਬਰਾਬਰ ਹੀ ਫੋਲਡ ਹੋਣਗੇ। ਠੀਕ ਹੈ, ਦੇਖੋ ਆਪਣਾ ਦੂਸਰਾ ਚਾਕ ਵੀ ਆਪਾਂ ਨੇ ਫੋਲਡ ਕਰ ਲਿਆ ਫਿਨਿਸ਼ਿੰਗ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਇਹ ਬਹੁਤ ਹੀ ਸੌਖਾ ਤਰੀਕਾ, ਕੋਈ ਵੀ ਇਹਨੂੰ ਇਦਾਂ ਹੀ ਕਰ ਸਕਦਾ। ਠੀਕ ਆ, ਤੇ ਜਦੋਂ ਇਹ ਆਪਾਂ ਚਾਕ ਫੋਲਡ ਕਰ ਲਏ, ਸਿਲਾਈ ਆਪਾਂ ਕੱਚੀ ਜਿਹੜੀ ਕੀਤੀ ਸੀ ਉਹ ਖੋਲ ਲੈਣੀ ਆ। ਮੇਰੇ ਸੂਟ ਦਾ ਕੱਪੜਾ ਮੋਟਾ ਸੀਗਾ, ਇਸ ਲਈ ਮੈਂ ਇਹਨੂੰ ਇਦਾਂ ਹੀ ਖਿੱਚਤਾ, ਤੁਸੀਂ ਧਿਆਨ ਨਾਲ ਖਿੱਚਣਾ। ਠੀਕ ਹੈ, ਕੱਪੜਾ ਜਦੋਂ ਤੁਸੀਂ ਖੋਲਣੀ ਹੈ ਇਹ ਸਿਲਾਈ, ਤਾਂ ਕਿ ਤੁਹਾਡਾ ਕੱਪੜਾ ਨਾ ਫਟੇ। ਠੀਕ ਹੈ ਜੀ, ਤੇ ਦੇਖੋ ਆਪਣੇ ਜਿਹੜੇ ਚਾਕ ਨੇ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਗਏ ਨੇ। ਬਾਅਦ ਚੋਂ ਆਪਾਂ ਇਹ ਤੇ ਤਰਪਾਈ ਕਰ ਲਵਾਂਗੇ। ਜਿਹੜਾ ਕੱਚਾ ਕੀਤਾ ਸੀ ਉਹਦੇ ਧਾਗੇ ਵਗੈਰਾ ਜਿਹੜੇ ਹੈਗੇ ਨੇ ਤੁਸੀਂ ਇਦਾਂ ਕੱਢ ਲਓ। ਠੀਕ ਹੈ, ਇਹ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਫੋਲਡ ਹੁੰਦੇ ਹੁੰਦੇ ਨੇ ਇਹਦੇ ਚਾਕ। ਠੀਕ ਹੈ, ਤੁਸੀਂ ਇਦਾਂ ਫੋਲਡ ਕਰ ਸਕਦੇ ਹੋ। ਉਮੀਦ ਕਰਦੀ ਹਾਂ ਭੈਣਾਂ ਨੂੰ ਸਮਝ ਆ ਗਈ ਹੋਊਗੀ। ਠੀਕ ਹੈ, ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨ।